ਮਿੱਤਰੋ, ਸਤਿ ਸ੍ਰੀ ਅਕਾਲ। ਵਜਿੰਦਰ ਪਾਸਟਰ ਨੂੰ ਨਾ ਸਜ਼ਾ ਹੋ ਗਈ ਉਮਰ ਕੈਦ, ਜਿਹਨੂੰ ਆਪਾਂ ਸਿੱਧੇ ਸ਼ਬਦਾਂ 'ਚ ਕਹਿੰਦੇ ਆ ਯਾਰ। ਤੇ ਜਿੰਨੀ ਦੇਰ ਤੱਕ ਉਹਦੇ ਸਾਹ ਵਗਦੇ ਐ, ਉਨੀ ਦੇਰ ਤੱਕ ਪਾਸਟਰ ਸਾਹਿਬ ਜੇਲ੍ਹ 'ਚ ਰਹਿਣਗੇ। ਚਲੋ ਮਾੜੀ ਹੋਈ, ਇਹ ਵੀ ਗੱਲ ਨਾਲ ਹੈ। ਪਰ ਗੱਲ ਇਹ ਹੈ ਦੋਸਤੋ ਕਿ ਵਜਿੰਦਰ ਪਾਸਟਰ ਨੇ ਕੀ ਕਹਿੰਦਾ ਸੀ? ਫਾਇਰ, ਫਾਇਰ। ਉਦੋਂ ਉਹ ਬੰਦੇ ਨੇ ਫਾਇਰ ਨਹੀਂ ਕਿਹਾ ਤੇ ਜੱਜ ਸਾਹਿਬ ਦੀ ਕੋਰਟ 'ਚ ਪਤਾ ਕੀ ਕਹਿੰਦਾ? ਕਹਿੰਦਾ ਜੀ ਮੇਰੀ टांग में ਰੌਡ ਡਲੀ ਹੋਈ ਹੈ। ਕਹਿੰਦਾ ਮੇਰੀ ਲੱਤ 'ਚ ਰਾਡ ਪਾਈ ਹੈ ਜੀ, ਮੇਰੇ ਘਰ ਵਾਲੀ ਕਈ ਸਾਰੀਆਂ ਬਿਮਾਰੀਆਂ ਤੋਂ ਪੀੜਤ ਹੈ। ਤੇ ਕਿਰਪਾ ਕਰਕੇ ਜੱਜ ਸਾਹਿਬ ਨੂੰ ਪਾਸਟਰ ਸਾਹਿਬ ਕਹਿੰਦੇ ਰਹਿਮ ਕੀਤਾ ਜਾਵੇ, ਤੇ ਰੋ ਪਿਆ। ਜਿਹੜਾ ਕਹਿੰਦਾ ਸੀ ਨਾ ਮਾਈਕ ਤੇ ਕਿ ਬੀਬੀ, आपका पति कहाँ है? जेल में है, तो चाहे चार कत्ल और कर दें, जेल से बाहर आ जाएगा। ਪਰ ਜਿਹੜਾ ਲੋਕਾਂ ਕੁਛ ਕੁ ਪੇਡ ਆਪਣਾ ਲੇਡੀਜ਼ ਨੂੰ, ਜੈਂਟਸ ਨੂੰ ਲਿਆ ਕੇ ਬੰਦੇ ਖੜ੍ਹਾ ਕਰ ਲੈਂਦੇ ਆ, ਜਿਹੜਾ ਇਹਨਾਂ ਦਾ ਤਾਣਾ ਬਾਣਾ ਹੁੰਦਾ ਹੈ, ਇਹ ਕੋਈ ਆਪਣੇ ਧਰਮ 'ਚ ਵੀ ਇਹ ਕੁਛ ਚੱਲਦਾ ਯਾਰ। ਜਿਹਨੂੰ ਡਿਫੈਂਡਰ ਗੱਡੀ ਦਿੱਤੀ ਹੈ, ਇਹਦੇ ਤੇ ਅੱਗੇ ਗੱਲ ਕਰਦੇ ਹਾਂ ਆਪਾਂ। ਸਾਰਿਆਂ ਧਰਮਾਂ 'ਚ ਮੂਰਖਤਾ ਲੋਕਾਂ ਨੂੰ ਬਣਾਉਣ, ਮੂਰਖ ਬਣਾਉਣ ਦੇ ਪੈਸੇ ਲੈਂਦੇ ਆ, ਸਿੱਧੀ ਜਿਹੀ ਗੱਲ ਇਹ ਹੈ ਯਾਰ। ਜਿਹੜਾ ਇਹਨਾਂ ਕੋਲੇ ਚੰਗੀਆਂ 20-20 ਹਜ਼ਾਰ ਦੀਆਂ ਐਨਕਾਂ ਲੱਗੀਆਂ ਹੁੰਦੀਆਂ, ਉਹ ਜਿਹੜੇ ਛੱਤ ਜਿਹੀ ਵਾਲੀਆਂ ਚੱਪਲਾਂ ਪਾਈਆਂ ਹੁੰਦੀਆਂ ਬਈ, ਬਾਹਰ ਦੀਆਂ ਬ੍ਰਾਂਡ ਆਪਾਂ ਤਾਂ ਕਦੇ ਵੇਖੀਆਂ ਹੀ ਨਹੀਂ। ਤੇ ਇਹਨਾਂ ਦੇ ਕੱਪੜੇ ਲੀੜੇ ਤੇ ਜਿਹੜਾ ਯਾਰ ਇਹਦਾ ਪਾਸਟਰ ਦਾ ਬਹੁਤ ਹਾਈ ਫਾਈ ਜਿਹੜਾ ਮਹਿਲ ਬਣਿਆ ਹੋਇਆ ਜਲੰਧਰ ਦੇ ਵਿੱਚ, ਉਹ ਕਿੱਥੋਂ ਬਣ ਗਿਆ? ਇੱਕ ਹਰਿਆਣਵੀ ਛੋਹਰਾ, ਉਹਨੇ ਪੰਜਾਬ 'ਚ ਆ ਕੇ ਲੋਕਾਂ ਦੀ ਨਬਜ਼ ਵੇਖੀ, ਪੜ੍ਹਿਆ ਲਿਖਿਆ ਸੀਗਾ। ਉਹਨੇ ਆਖਿਆ, ਯਾਰ ਇਹ ਐਂ ਲੋਕ ਮੂਰਖ ਬਣਾਏ ਜਾ ਸਕਦੇ ਆ। ਆਪ ਫੈਂਕਿਆ ਮਾਂ ਦੇ ਪੁੱਤ ਨੇ, ਆਪ ਫੈਂਕਿਆ। ਤੇ ਜਦੋਂ ਇਹਨਾਂ ਦੇ ਪਿੱਛੇ ਵੋਟਾਂ ਹੋਣ ਬਾਈ ਜੀ, ਇਹਨਾਂ ਨੂੰ ਸਿਆਸੀ ਸਪੋਰਟ ਹਰ ਇੱਕ ਪਾਰਟੀ ਦੀ ਮਿਲਦੀ ਹੈ। ਹੁਣ ਰੌਲਾ ਕਿੱਥੇ ਹੈ? ਲੋਕ ਇਹਨਾਂ ਦੇ ਜਿਹੜਾ ਆਸਾ ਪਾਸਾ ਹੁੰਦਾ ਨਾ, ਆਲਾ ਦੁਆਲਾ ਇਹਨਾਂ ਦਾ ਬਣਾਇਆ ਹੁੰਦਾ, ਇੱਕ ਬੁਣਿਆ ਹੁੰਦਾ ਹੈ। ਪੰਜ ਚਾਰ ਬੰਦੇ ਹੁੰਦੇ ਆ ਦਿਹਾੜੀ ਵਾਲੇ ਤੇ ਚਾਰ ਕੁ ਬੰਦੇ ਮੇਰੇ ਵਰਗੇ, ਜਿੱਦਾਂ ਕੋਈ ਟਾਈਮ ਦਿਨ ਰੱਖਿਆ ਹੋਵੇ ਵੀਰਵਾਰ ਦਾ ਜਾਂ ਕੋਈ ਵੀ ਦਿਨ ਐਤਵਾਰ ਦਾ, ਉਹਦੇ ਪੰਜ ਸੱਤ ਹੋਰ ਜਾ ਵੜਦੇ ਆ। ਚਾਰ ਕੁ ਤਮਾਸ਼ਾ ਵੇਖਣ ਤੇ 15 ਬੰਦੇ ਹੋ ਗਏ ਇਹਨਾਂ ਦੇ ਆਲੇ ਦੁਆਲੇ। ਪੰਜ ਚਾਰ ਐਂ ਹੁੰਦੇ ਆ, ਡੱਬੇ ਡੁੱਬੇ ਚੜ੍ਹਨਗੇ ਯਾਰ ਤੇ ਮਾਲ ਖਾਵਾਂਗੇ ਉੱਥੇ ਤੇ ਨਾਲੇ ਮਾੜਾ ਮੋਟਾ ਝਾਕਾ ਵਾਕਾ ਕਰ ਆਵਾਂਗੇ। ਜਿਹਦੇ ਕਰਕੇ ਵਜਿੰਦਰ ਪਾਸਟਰ ਝਾਕੇ ਵਾਕੇ ਪਿੱਛੇ ਮਾਰਿਆ ਗਿਆ ਨਾ। ਇੱਕ ਲੜਕੀ ਇਹਦੇ ਕੋਲੇ ਆਉਂਦੀ ਹੈ, ਦੋਸਤੋ, ਜਿਹੜੀ ਉਹ ਲੇਡੀਜ਼ ਹੈ ਨਾ ਵਿਚਾਰੀ, ਉਹਦੇ ਅੱਗੇ ਸਿਰ ਝੁਕਦਾ, ਉਹਨੂੰ ਸਲਾਮ ਹੈ ਮਿੱਤਰੋ। ਉਹਨਾਂ ਦਾ ਪਤੀ ਦੇਵ ਦੱਸ ਰਿਹਾ ਸੀ ਤੇ ਪੱਤਰਕਾਰ ਸਾਹਿਬਾਨ ਨੂੰ ਕਹਿ ਰਿਹਾ ਸੀ ਕਿ ਐਸੇ ਤਰ੍ਹਾਂ ਹੀ ਮੇਰੀ ਵੀਡੀਓ ਚਲਾਇਓ, ਕੱਟਿਓ ਨਾ, ਐਡੀਟਿੰਗ ਨਾ ਕਰਿਓ। ਕਿਉਂ? ਕਹਿੰਦਾ 5 ਕਰੋੜ ਰੁਪਈਆ ਸਾਡੇ ਘਰੇ ਗੱਲਾਂ ਪਹੁੰਚੀਆਂ। ਪਹਿਲਾਂ ਕੀ ਕਰਦੇ ਆ ਇਹ? ਡਰਾਉਂਦੇ ਆ, ਧਮਕਾਉਂਦੇ ਆ, ਝੂਠੇ ਪਰਚੇ ਦਵਾ ਦੇਣ ਦੀਆਂ ਪਹਿਲਾਂ ਗੱਲਾਂ ਕਰਦੇ ਆ, ਫਿਰ ਪਰਚੇ ਕਰਵਾ ਵੀ ਦਿੰਦੇ ਆ। ਫੇਰ ਬੰਦਾ ਨਾ ਡਰਿਆ, ਤੀਜਾ ਹੀਲਾ ਹੁੰਦਾ ਵੀ ਪਿਆਰ ਨਾਲ ਪੈਸੇ ਦੇ ਕੇ ਖਰੀਦ ਲਓ। ਤੇ ਅਗਲਾ ਆਂਹਦਾ ਯਾਰ, ਉਦੋਂ ਨੂੰ ਰਿਸ਼ਤੇਦਾਰ ਆਖਣ ਲੱਗ ਪੈਂਦੇ ਆ, "ਤੂੰ ਕੀ ਲੈਣਾ ਬਈ, ਆਪਦੇ ਬੱਚੇ ਪਾਲ।" ਤੇ ਅਗਲਾ ਚਾਰ ਛਿੱਲੜ ਲੈ ਕੇ ਪਾਸੇ ਹੋ ਜਾਂਦਾ। ਜਿਵੇਂ ਛਤਰਪਤੀ ਪੱਤਰਕਾਰ ਸੀ ਸਰਸੇ ਵਾਲੇ ਵੇਲੇ, ਵਾਜਪਾਈ ਸਾਹਿਬ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੂੰ ਚਾਰ ਕੁੜੀਆਂ ਨੇ ਚਿੱਠੀ ਲਿਖੀ ਸਰਸੇ ਡੇਰੇ ਦੇ ਵਿੱਚੋਂ। ਚਿੱਠੀ ਲਿਖੀ, ਕਿੱਡੀ ਵੱਡੀ ਗੱਲ ਹੈ। ਉਹ ਪ੍ਰਾਈਮ ਮਿਨਿਸਟਰ ਆਫਿਸ 'ਚ ਪਹੁੰਚ ਗਈ। ਕੁਦਰਤੀ ਗੌਰ ਹੁੰਦੀ ਹੈ ਮਿੰਟ, ਤੇ ਗੌਰ ਹੋ ਗਈ ਮਿੱਤਰੋ, ਤਾਂ ਛਤਰਪਤੀ ਸਾਹਿਬ ਨੇ ਉਹ ਚਿੱਠੀ ਲੋਕਲ ਅਖਬਾਰ ਦੇ ਵਿੱਚ ਛਾਪਤੀ ਤੇ ਇਹਨਾਂ ਨੇ ਉਹ ਪੱਤਰਕਾਰ ਗੱਡੀ ਚਾੜ੍ਹਤਾ। ਨੰਬਰ 1। ਨੰਬਰ 2, ਇੱਕ ਹੋਰ ਕੋਈ ਅਫੀਸਰ ਸੀ ਬਹੁਤ ਟੌਪ ਕਲਾਸ ਦਾ, ਉਹਨੇ ਗੱਲ ਇਮਾਨਦਾਰੀ ਨਾਲ ਚੱਕਣੀ ਚਾਹੀ ਤੇ ਇਹਨਾਂ ਨੇ ਉਹ ਟਿਕਾਣੇ ਲਾਤਾ। ਪਰ ਜਦੋਂ ਮਿੱਤਰੋ ਜਿਹੜੀਆਂ ਉਹ ਲੜਕੀਆਂ ਲੜਦੀਆਂ ਰਹੀਆਂ, ਲੜਦੀਆਂ ਰਹੀਆਂ, ਤੇ ਉਹ ਸਰਸੇ ਵਾਲੇ ਦਾ ਹਾਲ ਵੇਖ ਲਓ, ਭਾਵੇਂ ਉਹ ਜ਼ਮਾਨਤ ਤੇ ਆ ਜਾਂਦਾ ਹੈ, ਪਰ ਚੰਗੇ ਏਸੀ ਪਿੰਜਰੇ 'ਚ ਕੈਦ ਹੈ। ਕੈਦ ਕਦੇ ਨਹੀਂ ਮਿੱਤਰੋ ਚੰਗੀ ਹੁੰਦੀ, ਭਾਵੇਂ ਉੱਥੇ ਕੋਈ ਸਹੂਲਤ ਹੋਵੇ। ਕਿੱਥੇ ਤਾਂ ਬਾਹਰ ਬੰਦੇ ਨੇ ਟਹਿਲਣਾ ਯਾਰ, ਕਦੇ ਬਾਜ਼ਾਰ ਜਾਇਆ, ਕਦੇ ਹੋਰ, ਕਦੇ ਹੋਰ। ਉੱਥੇ ਕੰਧਾਂ ਐ, ਬਾਹਰੋਂ ਆਵਾਜ਼ ਆਉਂਦੀ ਹੈ ਤੇ ਐਂ ਨਹੀਂ ਪਤਾ ਲੱਗਦਾ ਵੀ ਕੀ ਚੀਜ਼ ਜਾਂਦੀ ਹੈ। 25-25 ਫੁੱਟ ਕੰਧਾਂ ਐ, 30-30 ਫੁੱਟ। ਤਾਂ ਮਿੱਤਰੋ, ਸੋਨੇ ਦੇ ਭਾਵੇਂ ਪਿੰਜਰੇ 'ਚ ਬੰਦਾ ਕੈਦ ਹੋਵੇ ਯਾਰ, ਕੈਦ ਤਾਂ ਕੈਦ ਹੈ, ਸਿੱਧੀ ਜਿਹੀ ਗੱਲ ਤਾਂ ਇਹ ਹੈ। ਤਾਂ ਮਿੱਤਰੋ, ਗੱਲ ਇੰਨੀ ਹੈ ਕਿ ਵਿਜੇਂਦਰ ਪਾਸਟਰ ਦੇ ਵਿਰੁੱਧ ਉਹ ਲੜ, ਪਹਿਲਾਂ ਤਾਂ ਇਹ ਆਪਾਂ ਇੱਥੇ ਆਉਣੇ ਆ ਕਿ ਵਿਜੇਂਦਰ ਪਾਸਟਰ ਨਾਲ ਗੱਲ ਬਣੀ ਕਿਵੇਂ। ਇੱਕ ਚੰਡੀਗੜ੍ਹ ਕੋਲੇ ਇਹ ਬੰਦਾ ਆਪ ਕਿਸੇ ਜਗ੍ਹਾ ਤੇ ਉਹ ਲੜਕੀ ਨੂੰ ਲੈ ਜਾਂਦਾ ਹੈ। ਲੋਕ ਭਰਮਾਏ ਹੋਏ ਇਹਨਾਂ ਦੇ ਜਾਲ 'ਚ ਫਸਦੇ ਆ ਜਾ ਕੇ। ਉਹਦੇ ਨਾਲ ਬਲਾਤਕਾਰ ਹੁੰਦਾ ਹੈ ਉਹ ਲੜਕੀ ਨਾਲ।
ਤਾਂ ਉਹਦੀ ਵੀਡੀਓ ਬਣਾਈ ਜਾਂਦੀ ਹੈ ਕਿ ਜੇਕਰ ਕਿਸੇ ਨੂੰ ਤੂੰ ਗੱਲ ਕਰੇਂਗੀ, ਕਿਸੇ ਕੋਲੇ ਦੱਸੇਂਗੀ, ਤਾਂ ਫਿਰ ਤੇਰਾ ਆਹ ਸਾਰੀ ਵੀਡੀਓ ਜਨਤਕ ਕਰ ਦਿੱਤੀ ਜਾਵੇਗੀ। ਮਤਲਬ ਪਹਿਲਾਂ ਇਹ ਆਪਦਾ ਪਲਾਨ ਬਣਾ ਕੇ ਤੁਰਦੇ ਆ। ਪਰ ਉਹਨਾਂ ਤੇ ਬਾਈ ਜੀ ਪਰਚੇ ਵੀ ਹੋਏ, ਜੇਲ੍ਹ 'ਚ ਵੀ ਰਹੇ। ਉਹ ਲੜਕੀ ਨੂੰ ਵੀ ਬਹੁਤ ਹਰਾਸ ਕੀਤਾ ਗਿਆ, ਬਹੁਤ ਹਾਈ ਲੈਵਲ ਤੇ ਕੀਤਾ ਗਿਆ, ਕਿਉਂਕਿ ਇਹਨਾਂ ਦੀ ਸਿਆਸੀ ਯਾਰ ਪਹੁੰਚ ਹੁੰਦੀ ਹੈ, ਅਫਸਰਾਂ ਤੱਕ ਹੁੰਦੀ ਹੈ, ਅਫਸਰ ਪੈਸੇ ਦੇ ਯਾਰ ਹੁੰਦੇ ਹੈ। ਪਰ ਅਖੀਰ ਉਸ ਜੱਜ ਸਾਹਿਬ ਨੂੰ ਸਲੂਟ ਹੈ ਮਿੱਤਰੋ, ਜਿਹਦੇ ਕੋਲੇ ਕੁਦਰਤੀ ਇਹ ਕੇਸ ਆ ਗਿਆ ਤੇ ਉਹਨੇ ਮਾਂ ਦੇ ਪੁੱਤ ਨੇ ਬੰਨ੍ਹਤਾ। ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਧਰਮ ਦੀ, ਸਿੱਖ ਧਰਮ ਦੀ। ਸਿੱਖ ਧਰਮ ਦੇ ਵਿੱਚ ਭਾਵੇਂ ਉਹ ਬਿਆਸ ਵਾਲਾ ਡੇਰਾ ਹੈ, ਵੇਖਣ 'ਚ ਤਾਂ ਸਿੱਖ ਲੱਗਦੇ ਹੈ, ਉਹ ਵੀ ਉਹਨਾਂ ਨੇ ਵੀ ਦਰਿਆ ਦਾ ਯਾਰ, ਦਰਿਆ ਬਦਲਤਾ, ਦਰਿਆ ਧੱਕਤਾ। ਲੋਕ ਆਖਦੇ ਨਾ ਦਰਿਆ ਆਪਦਾ ਥਾਂ ਛੁਡਾ ਲੈਂਦਾ ਹੈ, ਦਰਿਆ ਧੱਕਤਾ ਅਗਲਿਆਂ ਨੇ ਬਾਈ ਜੀ। ਤੇ ਜਿੰਨੀ ਜ਼ਮੀਨ ਦਰਿਆ ਦੀ, ਕਿਉਂਕਿ ਦਰਿਆ ਪਾਣੀ ਹੋਰ 5, 7, 10 ਸਾਲਾਂ 'ਚ ਸੌਦਾ ਸੁੱਕ ਜਾਣਾ ਸਾਰਾ। ਤੇ ਬਿਆਸਾ ਦਰਿਆ ਜਿਹੜਾ ਕਦੇ ਵਗਿਆ ਹੀ ਨਹੀਂ, ਐਵੇਂ ਕਦੇ ਵਗਦਾ ਮੀਂਹ ਮੂੰਹ ਵੇਲੇ, ਸਾਲ 'ਚ ਇੱਕ ਵਾਰੀ ਦੋ ਵਾਰੀ ਦਾ ਮਹੀਨਾ ਰੱਖ ਲਓ, ਤਾਂ ਉਹ ਮਿੱਤਰੋ ਦਰਿਆ ਧੱਕਤਾ। ਉਹਨਾਂ ਦੇ ਪੈਰੋਕਾਰ ਕਿੰਨੇ ਆ ਯਾਰ। ਜਦੋਂ ਸਰਸੇ ਵਾਲੇ ਨੂੰ ਅੰਦਰ ਠੋਕਿਆ ਨਾ, ਤੇ ਲੋਕ ਜੇਲ੍ਹ ਦੇ ਬਾਹਰ ਅੱਗੇ ਜਾ ਕੇ ਮੱਥਾ ਟੇਕਦੇ ਸੀ। ਜਿਹੜੀ ਚੀਜ਼ ਸਾਬਤ ਹੋ ਗਈ, ਉਹ ਕਿਸੇ ਨੇ ਦੋਸ਼ ਨਹੀਂ ਲਾਏ। ਕੋਰਟ ਨੇ ਤੇਲ ਕੱਢਦੀ ਹੈ ਕੋਰਟ 20 ਸਾਲ ਪਹਿਲਾਂ ਵੀ ਜਿਹੜਾ ਬੰਦਾ ਮਗਰਾ ਕਰ ਰਿਹਾ ਹੈ, ਇਹ ਝੂਠਾ ਤਾਂ ਨਹੀਂ, ਇਹ ਐਂ ਤਾਂ ਨਹੀਂ। 10 ਕੰਨੀਆਂ ਨੱਪ ਕੇ ਫੇਰ ਸਜ਼ਾ ਕਰਦੇ ਆ ਉਹ, ਕੱਚਾ ਕੰਮ ਨਹੀਂ ਹੁੰਦਾ ਉੱਥੇ। ਵੀ ਲੋਕ ਐਵੇਂ ਤਾਂ ਨਹੀਂ ਕੇਸ, ਭਾਵੇਂ ਸੱਚਾ ਜੱਜ ਨੂੰ ਦਿਸ ਰਿਹਾ ਹੁੰਦਾ ਕਿ ਬੰਦਾ ਸੱਚਾ ਲੜ ਰਿਹਾ, ਪਰ ਉਹ ਫਿਰ ਵੀ ਪਰਖਦੇ ਆ, ਕਿਉਂਕਿ ਲਾਅ ਦੀਆਂ ਜਿਹੜੀਆਂ ਐਡੀਆਂ ਐਡੀਆਂ ਮੋਟੀਆਂ ਕਿਤਾਬਾਂ ਨਾ ਮਿੱਤਰੋ, 4-4, 6-6 ਇੰਚੀ, ਉਹ ਉਹਨਾਂ ਨੇ ਪੜ੍ਹ ਕੇ ਤੇ ਬੱਠਲਾਂ ਜਿੱਡੇ ਜਿੱਡੇ ਉਹਨਾਂ ਦੇ ਦਿਮਾਗ ਹੈ, ਫਿਰ ਮੁੱਲ ਪੈਂਦਾ ਹੈ। ਤਾਂ ਜਿਹੜਾ ਬੰਦਾ ਅੰਨ੍ਹਾ ਹੋ ਕੇ ਯਾਰ ਕੱਲ੍ਹ ਪਰਸੋਂ 300 ਕਰੋੜ ਦੇ ਮਾਲਕ ਬਾਬੇ ਨੂੰ ਡਿਫੈਂਡਰ ਦੇ ਗਿਆ, 2 ਕਰੋੜ ਦੀ ਗੱਡੀ। ਸਿੱਖਾਂ ਕੋਲੇ ਨਾ ਤਾਂ ਮਿੱਤਰੋ ਆਪਦਾ ਕੋਈ ਸਕੂਲ ਹੈ ਜਿੱਥੇ ਜਾ ਕੇ ਲੋੜਵੰਦ ਬੱਚੇ, ਕਿਉਂਕਿ ਧਰਮ ਤਾਂ ਆਪਣਾ ਫੇਰ ਹੀ ਵਧੂਗਾ ਨਾ, ਜੇ ਕਿਸੇ ਨੂੰ ਸਿੱਖਿਆ ਮਿਲੂਗੀ ਫੇਰ ਹੀ ਵਧੂ ਧਰਮ। ਐਵੇਂ ਧਰਮ ਬਾਈ ਜੀ ਜਿਹੜਾ ਇਹ ਜਿਹੜੇ ਧਰਮ ਨੂੰ ਪਾਸਟਰ ਬਿਲੋਂਗ ਕਰਦਾ ਸੀ, ਇਹ ਧਰਮ ਕਿਉਂ ਵਧ ਗਏ? ਅਗਲੇ ਕਹਿੰਦੇ, "ਆ ਜਾਓ, ਤੁਹਾਡੇ ਬੱਚਿਆਂ ਨੂੰ ਸਿੱਖਿਆ ਦਿੰਦੇ ਆ ਫ੍ਰੀ।"
ਤੁਹਾਨੂੰ 500 ਰੁਪਈਆ ਦਿਹਾੜੀ ਦਿੰਨੇ ਆ। ਤੇ ਅਗਲਾ ਕਹਿੰਦਾ, ਯਾਰ ਰੱਬ ਨੇੜੇ ਕਿ ਘਸੁੰਨ ਨੇੜੇ? ਹੁਣ ਸਿੱਖਾਂ ਕੋਲੇ ਨਾ ਕੋਈ ਹਸਪਤਾਲ ਹੈ, ਗੁਰੂ ਨਾਨਕ ਹਸਪੀਟਲ ਹੈ ਜਾਂ ਉਹ ਗੁਰੂ ਰਾਮਦਾਸ ਹਸਪੀਟਲ ਹੈ, ਮੰਨ ਲਓ ਅੰਮ੍ਰਿਤਸਰ ਜੋ ਵੀ ਹੈ ਵੱਲੇ, ਤਾਂ ਉੱਥੇ ਕੀ ਹੈ ਮਿੱਤਰੋ? ਉੱਥੇ ਵੀ ਆਹੀ ਕੁਝ ਹੈ। ਉੱਥੇ ਜਿਹੜੇ ਆਹ ਮੈਂਬਰ ਮੂੰਬਰ ਹੈ SGPC ਵਾਲੇ ਤੇ ਹੋਰ ਤੇ ਲੈਣਾ ਦੇਣਾ, ਪਿਛਲੇ ਦਿਨਾਂ 'ਚ ਤੁਸੀਂ ਪ੍ਰਤਾਪ ਸਿੰਘ ਜਿਹੜਾ ਸਕੱਤਰ ਹੈ ਸ਼੍ਰੋਮਣੀ ਕਮੇਟੀ ਦਾ, ਉਹਦੇ ਮੁੰਡੇ ਤੇ ਨੂੰਹ ਸਾਹਮਣੇ ਬੈਠੇ ਹੈ ਤੇ ਕੱਟੀ ਦਾੜ੍ਹੀ ਹੈ ਤੇ ਨੂੰਹ ਨੇ ਵਾਲ ਖਿਲਾਰੇ ਹੈ ਤੇ ਭੂਰਾ ਰੰਗ ਕਰਾਇਆ ਹੈ। ਇਹ ਪ੍ਰਤਾਪ ਸਿੰਘ ਸਕੱਤਰ ਵਰਗੇ, ਇਹ ਯਾਰ ਸਕੱਤਰ ਪ੍ਰੈਜ਼ੀਡੈਂਟ SGPC ਤੋਂ ਦੂਜੇ ਨੰਬਰ ਦਾ ਬੰਦਾ ਹੁੰਦਾ, ਜਿਹੜੀ ਸਾਰੀ ਕਮੇਟੀ ਨੂੰ ਕੰਟਰੋਲ ਕਰਦਾ ਹੈ। ਕੋਈ ਬੰਦਾ ਉੱਥੇ ਰੱਖਿਆ ਜਾਣਾ ਤਾਂ ਤੁਸੀਂ ਸਕੱਤਰ ਨੂੰ ਹੀ ਆਪਦੀ ਲੈਟਰ, ਚਿੱਠੀ, ਅਰਜ਼ੀ ਦਿਓਗੇ। ਉਹ ਸਕੱਤਰ ਜਿਨ੍ਹਾਂ ਤੋਂ ਐਕਸਪੈਕਟ ਕਰਦੇ ਆ ਲੋਕ, ਜਿਨ੍ਹਾਂ ਤੋਂ ਲੋਕ ਚਾਹੁੰਦੇ ਆ ਕਿ ਅੱਗੇ ਵਧਾਉਣ, ਸਾਡਾ ਪ੍ਰਚਾਰ ਕਰਨ ਧਰਮ ਦਾ, ਉਹਨਾਂ ਦੇ ਦੀਵੇ ਥੱਲੇ ਹਨੇਰਾ ਹੈ। ਉਹਨਾਂ ਦੇ ਘਰੇ ਬੱਚੇ ਦਾੜ੍ਹੀਆਂ ਮੁੰਨ ਕੇ ਤੇ ਸ਼ਾਮ ਨੂੰ ਪਿਆਲੀ ਸਾਂਝੀ ਕਰਦੇ ਐ, ਤੇ ਸ਼ਾਮ ਨੂੰ ਪ੍ਰਤਾਪ ਸਿੰਘ ਸਕੱਤਰ ਵਰਗੇ ਵੀ ਕਰਦੇ ਆ। ਤੁਸੀਂ ਉਹਦਾ ਮੂੰਹ ਵੇਖ ਲਿਓ, ਜਿਹੜਾ ਬੰਦਾ ਤੜਕੇ ਸਦੇਹਾਂ ਉੱਠ ਕੇ ਦਵਾਈ ਬੂਟੀ ਲੈਂਦਾ ਹੋਵੇ ਨਾ, ਮੂੰਹ ਪਤਾ ਲੱਗ ਜਾਂਦਾ ਉਹਦਾ। ਇਹ ਬੰਦੇ ਪ੍ਰਚਾਰ ਕਰਨਗੇ? ਨਾ ਸਿੱਖਾਂ ਕੋਲੇ ਚੰਗਾ ਸਕੂਲ, ਨਾ ਸਿੱਖਾਂ ਕੋਲੇ ਚੰਗਾ ਹਸਪਤਾਲ। ਤੇ ਜਿਹੜਾ 2 ਕਰੋੜ ਦੀ ਡਿਫੈਂਡਰ ਗੱਡੀ ਦੇ ਗਿਆ, ਜੇ ਉਹ ਭਲਾ ਮਾਣਸ ਕੋਈ 100 ਸਕੂਲ 'ਚ ਕਿਸੇ ਪੜ੍ਹਦੇ ਹੋਏ ਬੱਚੇ ਦੀ ਉੱਥੋਂ ਜਾਣਕਾਰੀ ਲੈ ਕੇ ਉਹਦੀ ਕੋਈ ਫੀਸ ਭਰ ਦਿੰਦਾ, ਉਹ ਚੰਗਾ ਨਾ ਹੁੰਦਾ? ਅੱਛਾ, PGI ਜਾ ਕੇ ਵੇਖ ਲਓ, ਫਰੀਦਕੋਟ ਮੈਡੀਕਲ ਕਾਲਜ ਵੇਖ ਲਓ, ਬਠਿੰਡੇ ਜਾ ਕੇ AIIMS 'ਚ ਵੇਖ ਲਓ, ਢੇਰ ਲੱਗੇ ਪਏ ਐ, ਕਿਉਂਕਿ ਪਾਣੀ ਕਾਲੇ ਹੋ ਗਏ, ਪਲਿਊਟ ਹੋ ਗਏ। ਇੱਕ ਪਾਣੀ ਚੋਂ ਜਿਵੇਂ ਹੁਣ ਕੱਲ੍ਹ ਪਰਸੋਂ ਉਹ ਖੜ੍ਹੇ ਸੀਗੇ ਲੱਖੇ ਸਿਧਾਣੇ ਹੋਰੀਂ ਜਰਗ, ਪਿੰਕੇ ਜਰਗ ਦੇ ਪਿੰਡ, ਡਾਕਟਰਾਂ ਨੇ ਕ੍ਰਾਸ ਲਾਤੇ ਕਿ ਇੱਥੋਂ ਦਾ ਪਾਣੀ ਪੀਣ ਯੋਗ, ਪੀਣ ਯੋਗ ਹੀ ਨਹੀਂ, ਗੱਲ ਹੀ ਖਤਮ ਹੋ ਗਈ। ਇਹ ਨਹੀਂ ਆਂਹਦੇ ਵੀ ਅੱਧਾ ਪੀਣ ਯੋਗ ਹੈ ਜਾਂ ਇਹ ਨੁਕਸਾਨਦੇਹ ਹੈ ਜਾਂ ਇੰਨੀਆਂ ਬਿਮਾਰੀਆਂ ਜਾਂ ਇਹਦੇ 'ਚ ਕਰੋਸੀਨ ਹੈ ਜਾਂ ਇਹਦੇ 'ਚ ਹੋਰ ਅਨੇਕਾਂ ਤਰ੍ਹਾਂ ਦੇ ਜ਼ਹਿਰੀਲੇ ਤੱਤ ਹੈ, ਇਹ ਨਹੀਂ ਕਹਿੰਦੇ, ਉਹ ਕਹਿੰਦੇ ਪੀਣ ਯੋਗ ਹੀ ਨਹੀਂ ਪਾਣੀ। ਕੈਨੇਡਾ 'ਚ ਜਿਹੜੇ ਬੰਦੇ ਨੇ ਚੋਣ ਲੜੀ MLA ਦੀ ਕੈਨੇਡਾ 'ਚ, ਕੈਨੇਡਾ ਦੀ PR, ਉਹ ਬੰਦਾ 3 ਮਹੀਨੇ ਇੱਥੇ ਲਾ ਕੇ ਗਿਆ ਆਪਦੇ ਪਿੰਡ ਨੂੰ ਬਚਾਉਣ ਵਾਸਤੇ, 14 ਦਿਨ ਗਿਆ ਕੈਨੇਡਾ, ਹੁਣ ਫੇਰ ਆ ਗਿਆ। ਪਾਣੀ ਪਹਿਲਾਂ ਪਲਿਊਟ ਕਰਦੇ ਆ, ਫੇਰ ਲੋਕਾਂ ਨੂੰ ਬਿਮਾਰੀਆਂ ਫੈਲਦੀਆਂ, ਫੇਰ ਲੋਕ ਇਲਾਜ ਕਰਾਉਣ ਜਾਂਦੇ ਆ, ਤਾਂ ਫੇਰ ਛਿੱਲਦੇ ਆ। ਜਿਵੇਂ ਇਹਨਾਂ ਦਿਨਾਂ 'ਚ ਵੱਡੇ ਵੱਡੇ ਸਕੂਲ ਮਾਫੀਆ ਜਿਹੜੇ ਲੱਖ ਲੱਖ ਰੁਪਈਆ ਲੈਂਦੇ ਐ, ਠੇਕੇ ਟੁੱਟਦੇ ਐ ਤੇ ਸਕੂਲ ਲੁੱਟਦੇ ਐ। 31 ਤਰੀਕ ਨੂੰ ਸ਼ਰਾਬ ਸਸਤੀ ਹੋ ਗਈ, ਪਿੰਡਾਂ 'ਚ ਹੋਕਾ ਦਿੰਦੇ ਫਿਰਦੇ ਆ ਕਿ ਲੈ ਲਓ ਬਾਈ ਲੈ ਲਓ, 100 ਰੁਪਈਏ ਬੋਤਲ, 70 ਰੁਪਈਏ ਫਲਾਨੀ।
ਤੇ ਜਿਹੜੀ ਲੋਕਾਂ ਆਹ ਸਾਰੀਆਂ ਗੱਲਾਂ ਤੋਂ ਲੋਕ ਪਰੇਸ਼ਾਨ ਹੋਏ ਤੇ ਬਾਬਿਆਂ ਦੇ ਪੈਰਾਂ 'ਚ ਡਿੱਗਦੇ ਆ ਮਿੱਤਰੋ। ਉਹ ਬਾਬਾ ਭਾਵੇਂ ਕੋਈ ਪਾਸਟਰ ਹੋਵੇ, ਭਾਵੇਂ 2 ਕਰੋੜ ਵਾਲੀ ਗੱਡੀ ਵਾਲਾ ਹੋਵੇ, ਭਾਵੇਂ ਕੋਈ ਹੋਰ ਹੋਵੇ, ਇਹਨਾਂ ਦੇ ਚੇਲੇ ਬਾਲ ਕੇ ਪਾਸੇ ਇੱਕ ਜਾਲ ਬੁਣਿਆ ਹੁੰਦਾ ਹੈ। ਉਹ ਤੁਹਾਡੀਆਂ, ਸਾਡੀਆਂ, ਆਪਣੀਆਂ ਸਾਰਿਆਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਤਕਾਉਂਦੇ ਐ। ਉੱਥੋਂ ਫਿਰ ਇਹ ਸਾਰਾ ਕੁਝ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਜਿਹੜੀ ਲੜਕੀ ਦਾ ਕਾਰਨ ਬਣੀ ਪਾਸਟਰ ਨੂੰ ਉਮਰ ਕੈਦ ਦਾ, ਉਹ ਐਂ ਹੋਇਆ ਨਾ, ਉਹ ਇਹਦੇ ਪ੍ਰਭਾਵ 'ਚ ਸੀ, ਦੁਖੀ ਸੀ ਮਤਲਬ। ਤਾਂ ਉਹਦਾ ਜਿਹੜਾ ਉਹ ਦੁਖੀ ਦਿਮਾਗ ਸੀ, ਉਹਦੇ ਉੱਤੇ ਪਾਸਟਰ ਨੇ ਇੱਕ ਜਾਲ ਸਿੱਟਿਆ ਵੀ ਅੱਗੋਂ ਕੁਐਸਚਨਿੰਗ ਕਰ ਨਹੀਂ ਸਕਦੀ ਲੜਕੀ, ਬੋਲ ਸਕਦੀ ਨਹੀਂ, ਤੇ ਮੈਂ ਇਹਦੇ ਤੇ ਜਾਲ ਸਿੱਟਾਂ। ਤਾਂ ਉਹਦੇ ਨਾਲ ਵਿਚਾਰੀ ਨਾਲ ਕੁਕਰਮ ਹੋਇਆ। ਪਰ ਮਿੱਤਰੋ, ਇਹ ਗੱਲ ਹੈ, ਅੱਗੇ ਲੋਕ ਸਿਆਣੇ ਕਹਿੰਦੇ ਸੀ ਕਿ ਤੈਨੂੰ ਪਤਾ ਲੱਗੂ, ਤੇਰੇ ਅੱਗੇ ਆਊ, ਲੇਖਾ ਦੇਣਾ ਪਊ। ਇੱਥੇ ਮੇਰੇ ਖਿਆਲ 'ਚ 5 ਤੋਂ 7, 10 ਕੁ ਸਾਲਾਂ 'ਚ ਨਾ ਇੱਕ ਪਾਸਾ ਹੋ ਜਾਂਦਾ, ਜਿਹੜਾ ਹੁਣ ਯੁੱਗ ਚੱਲ ਰਿਹਾ, ਘੋਰ ਕਲਯੁੱਗ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਅੱਗੇ ਅੰਗਦ ਦੇਵ ਜੀ, ਅੱਗੇ ਅਮਰਦਾਸ, ਰਾਮਦਾਸ ਮਤਲਬ। ਤਾਂ ਉਹ ਘੋਰ ਕਲਯੁੱਗ ਹੈ ਮਿੱਤਰੋ। ਤੇ ਕਹਿੰਦੇ ਮਰੂ ਕਿਹੜਾ? ਜਿਹੜਾ ਕਿਸੇ ਤੇ ਵਿਸਰ ਗਿਆ। ਉਹ ਲੜਕੀ ਵਿਸਰੀ ਪਰ ਪਾਸਟਰ ਦੇ ਜੋੜਾਂ 'ਚ ਬਹਿ ਗਈ। ਤੇ ਹੁਣ ਜਦੋਂ ਫੂਕ ਮਾਰ ਕੇ ਕਹਿੰਦਾ ਸੀ ਨਾ ਫਾਇਰ, ਨਾ ਫੂਕ ਜੱਜ ਸਾਹਿਬ ਅੱਗੇ ਵੱਜੀ, ਨਾ ਕਿਸੇ ਵਕੀਲ ਅੱਗੇ ਵੱਜੀ, ਨਾ ਉਹ ਲੜਕੀ ਅੱਗੇ ਵੱਜੀ। ਜਿਹੜੀ ਲੜਕੀ ਨੂੰ 5 ਕਰੋੜ 'ਚ ਖਰੀਦਣ ਦੀ ਕੋਸ਼ਿਸ਼ ਕਰਦਾ ਸੀ, ਉਹਦੇ ਘਰਾਂ ਵਾਲੇ ਨੂੰ ਖਰੀਦਣ ਦੀ ਕੋਸ਼ਿਸ਼ ਕਰੀ, ਪਰ ਉਹ ਅਖੀਰ ਤੱਕ ਲੜੇ। ਮਿੱਤਰੋ, ਗੁਰਬਾਣੀ ਸਿਖਾਉਂਦੀ ਹੈ ਇਨਸਾਨੀਅਤ, ਵੀ ਕਿਸੇ ਦਾ ਮਾੜਾ ਨਾ ਕਰੋ, ਗਊ ਗਰੀਬ ਤੇ ਦਇਆ ਕਰੋ। 68 ਤੀਰਥ ਸਗਲ ਪੁੰਨ, 68 ਤੀਰਥਾਂ ਦਾ ਫਲ ਹੈ ਤੇ ਪਤਾ ਨਹੀਂ ਕਿੰਨੇ ਬੰਦੇ ਨੂੰ ਪੁੰਨ ਮਿਲਦੇ ਆ ਕਿਸੇ ਬੰਦੇ ਤੇ ਜੇ ਆਪਾਂ ਦਇਆ ਕਰ ਦਈਏ, ਰਹਿਮ ਕਰ ਦਈਏ। ਜੇ ਤੁਸੀਂ ਮੋਟਰਸਾਈਕਲ ਤੇ ਜਾ ਰਹੇ ਹੋ, ਕਿਸੇ ਨੂੰ ਚੜ੍ਹਾ ਲਓ, ਆਹ ਗਰਮੀ ਹੈ ਇੰਨੀ, ਕਿਸੇ ਪਸ਼ੂ ਪੰਛੀਆਂ ਨੂੰ ਪਾਣੀ ਪਿਆ ਦਿਓ, ਕਿਸੇ ਤਿਹਾਏ ਨੂੰ ਪਾਣੀ ਪਿਆ ਦਿਓ, ਕਿਸੇ ਗਰੀਬ ਤਾਂ ਕੋਈ ਹੁੰਦਾ ਨਹੀਂ, ਲੋੜਵੰਦ ਦੀ ਮਦਦ ਕਰ ਦਿਓ। ਇਹ ਹੈ ਗੁਰਬਾਣੀ, ਇਹ ਸਿਖਾਉਂਦੀ ਹੈ। ਗੁਰਬਾਣੀ ਇਹ ਨਹੀਂ ਸਿਖਾਉਂਦੀ ਕਿ ਤੁਸੀਂ ਜਾ ਕੇ ਬਾਬਿਆਂ ਦੇ ਪੈਰਾਂ 'ਚ ਹਾਜ਼ਰੀ ਭਰੋ। ਜਦੋਂ 1708 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਕਹਿਤਾ ਨਾ ਨੰਦੇੜ ਦੀ ਧਰਤੀ ਤੇ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਉਹ ਕਹਿੰਦੇ ਇਨਸਾਨੀਅਤ ਹੈ ਤੇ ਤੁਸੀਂ ਗੁਰਬਾਣੀ ਪੜ੍ਹੋ, ਇਹਦੇ ਵਿੱਚੋਂ ਇਨਸਾਨੀਅਤ ਸਿੱਖੋ, ਉਹ ਗੱਲ ਖਤਮ ਹੈ। ਪਰ ਜਦੋਂ ਲੋਕ ਬੰਦੇ ਨੂੰ ਜਾ ਕੇ ਰੱਬ ਬਣਾ ਦਿੰਦੇ ਆ ਨਾ ਮਿੱਤਰੋ, ਤਾਂ ਉਹ ਬਣੇ ਹੋਏ ਪਾਸਟਰ ਵਿਜੇਂਦਰ ਵਰਗੇ ਰੱਬ ਅਖੀਰ ਧੀਆਂ ਭੈਣਾਂ ਦੀ ਇੱਜ਼ਤ ਚੁਕਾਉਂਦੇ ਐ, ਉਹਨਾਂ ਨਾਲ ਕੁਕਰਮ ਹੁੰਦੇ ਐ। ਆਸਾਰਾਮ ਵਰਗੇ ਕਿੱਧਰ ਗਏ ਯਾਰ? ਇੱਕ ਦਿੱਲੀ ਹੋਰ ਸੀ, ਉਹਦੇ ਕੋਲੋਂ ਚਾਰ ਲੜਕੀਆਂ ਫੜੀਆਂ ਗਈਆਂ। ਬਾਪੂ ਆਸਾਰਾਮ ਯਾਰ, 80 ਸਾਲ ਦਾ ਬੰਦਾ ਜੇਲ੍ਹ 'ਚ ਕਿਉਂ ਹੈ? ਜੇ ਉਹ ਸੱਚਾ ਹੈ, ਮੰਨ ਲਾ, ਕਿਉਂਕਿ ਇਹਨਾਂ ਦਾ ਸਟਰਕਚਰ ਬਹੁਤ ਵੱਡਾ ਹੁੰਦਾ, ਪੈਸਾ ਇਹਨਾਂ ਨੂੰ ਫੰਡਿੰਗ ਹੁੰਦੀ ਹੈ ਬਾਹਰੋਂ। ਇਹ ਕਿਤਾਬਾਂ ਛਾਪ ਕੇ ਫ੍ਰੀ ਵੰਡ ਕੇ ਜਾਂਦੇ ਹੈ। ਆਹ ਸੱਚ ਹਿਸਾਰ ਵਾਲਾ ਰਾਮਪਾਲ, ਉਹਦੀ ਕਿਤਾਬ ਵੰਡ ਰਹੇ ਆ। ਮੈਨੂੰ ਵੀ ਉਹਨਾਂ ਨੇ ਫੋਨ ਕਰਕੇ ਅੱਡੇ ਤੇ 2 ਕੁ ਸਾਲ ਹੋ ਗਏ ਕਿਤਾਬ ਫੜਾ ਕੇ ਗਏ ਫ੍ਰੀ ਯਾਰੋ। ਇਹ ਹੈ ਉਹਨਾਂ ਦੇ ਪ੍ਰਚਾਰ ਕਰਨ ਦਾ ਤਰੀਕਾ। ਤੇ ਸਾਡੀ ਸ਼੍ਰੋਮਣੀ ਕਮੇਟੀ ਯਾਰ ਫ੍ਰੀ ਕਿਸੇ ਨੂੰ ਗੁਟਕਾ ਸਾਹਿਬ ਨਹੀਂ ਦਿੰਦੀ, ਨਾਲੇ ਉਹਦੇ ਤੇ ਗੁਰਬਾਣੀ ਲਿਖੀ ਹੈ। ਉਹ ਕਹਿੰਦੇ ਆ 20 ਰੁਪਏ ਕੱਢੋ ਜੀ, 50 ਕੱਢੋ, ਇਹਦੀ ਭੇਟ ਹੈ। ਤਾਂ ਮਿੱਤਰੋ, ਪ੍ਰਚਾਰ ਅਗਲਿਆਂ ਦਾ ਤਾਂ ਵਧਿਆ, ਤਾਂ ਫੁੱਲਿਆ, ਜੇਕਰ ਉਹਨਾਂ ਨੇ ਸੀਰੀਅਸ ਹੋ ਕੇ ਤੱਥਾਂ ਨਾਲ, ਕਿਉਂਕਿ ਉਹ ਪੜ੍ਹ ਗਏ, ਪੜ੍ਹੇ ਆ ਫੇਰ ਹੀ ਗੱਲ ਕਰ ਰਹੇ ਆ ਨਾ। ਪਾਸਟਰ ਇੰਗਲਿਸ਼ ਬੋਲਦਾ ਸੀ, ਹਿੰਦੀ ਬੋਲਦਾ ਸੀ, ਐਂ ਪੜ੍ਹਦਾ ਸੀ ਆਰੇ ਵਾਂਗੂ, ਤੇ ਤੱਥਾਂ ਨਾਲ ਅਗਲੇ ਨੇ ਗੱਲ ਰੱਖ ਕੇ ਸਾਹਮਣੇ ਬੰਦੇ ਨੂੰ ਭਰਮਾਉਂਦਾ ਸੀ ਨਾ। ਤੁਹਾਡੇ ਸਿੱਖੋ, ਤੁਹਾਡੇ ਬੱਚੇ ਤਾਂ ਪੜ੍ਹਨਗੇ, ਤੁਹਾਡੇ ਕੋਲੇ ਕੋਈ ਚੰਗਾ ਸਕੂਲ ਹੋਊਗਾ। ਤੁਹਾਡਾ ਬਿਮਾਰੀਆਂ ਜਿੰਨੀਆਂ ਫੈਲ ਰਹੀਆਂ ਨਾ, ਇਹ ਜੀਓ ਪੋਲਿਟਿਕਸ ਹੈ। ਤੁਹਾਨੂੰ ਮਾਰਨ ਵਾਸਤੇ ਪਾਣੀਆਂ 'ਚ ਜ਼ਹਿਰ ਪਾਇਆ। ਪਾਣੀ ਪੀਣਾ ਹਰ ਇੱਕ ਦੀ ਕਮਜ਼ੋਰੀ ਹੈ। ਬੋਤਲਾਂ ਵਾਲਾ ਪਾਣੀ ਵੀ ਨਹੀਂ ਚੰਗਾ, ਤੇ ਬੋਤਲਾਂ ਵਾਲੇ ਨਾਲ ਅਗਲਾ ਨਹਾਊਗਾ ਕਿਵੇਂ? ਚੱਲ ਪੀ ਤਾਂ ਲਓਗੇ, ਮੰਨ ਲਓ। ਛੱਪੜ ਪਲਿਊਟ ਕਰਤੇ ਹਰ ਇੱਕ ਨੇ, ਫਲੱਸ਼ ਬਾਹਰ ਲਾਤੀ, ਉਹ ਗਈ ਨਾਲੀਆਂ ਰਾਹੀਂ ਛੱਪੜ 'ਚ, ਤੇ ਛੱਪੜ 'ਚੋਂ ਪਾਣੀ ਥੱਲੇ ਸਿਮ ਜਾਂਦਾ, ਤੇ ਉਹੀ ਪਾਣੀ ਆਪਾਂ ਚੱਕਦੇ ਹਾਂ ਕਿ ਨਹਿਰ ਦਾ ਨਹੀਂ ਪੀਣਾ, ਥੱਲੇ ਵਾਲਾ ਪਾਣੀ ਪੀਵਾਂਗੇ। ਜਿਹੜਾ ਹਾਰਪਿਕ ਲੈਟਰਿਨ 'ਚ ਪਾਇਆ ਹੁੰਦਾ, ਉਹ ਆਪਣੇ ਅੰਦਰ ਜਾਂਦਾ ਮਿੱਤਰੋ। ਚੈੱਕ ਕਰਾ ਕੇ ਵੇਖ ਲਿਓ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।
ਆਪਾਂ ਤਾਂ ਗੁਰਦੁਆਰੇ ਲਾਉਣੀ।